ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤਰਸ ਸਦਕਾ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੀ ਵਿਚਾਰ ਪ੍ਰਾਰੰਭ ਕੀਤੀ ਗਈ। ਉਸੇ ਲੜੀ ਤਹਿਤ ਅੱਜ ਆਪਾਂ ਦੇਵ ਗੰਧਾਰੀ ਰਾਗ ਦੇ ਅੰਦਰ ਜੋ ਮਹਾਰਾਜ ਜੀ ਦੇ ਤਿੰਨ ਬਚਨ ਹਨ, ਉਹਨਾਂ ਤਿੰਨਾਂ ਬਚਨਾਂ ਦੇ ਵਿੱਚੋਂ ਪਹਿਲਾ ਬਚਨ ਸਾਂਝਾ ਕਰਨਾ ਹੈ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ, ਮਹਾਰਾਜ ਜੀ ਦੇ ਘਰ ਦਾ ਪਿਆਰ ਹਾਸਲ ਕਰੀਏ। ਸਾਹਿਬ ਜੀ ਕੀ ਕਿਰਪਾ ਕਰਦੇ ਨੇ, ਆਓ ਸਰਵਣ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਨਾਵਾਂ। ਯਹ ਮਨ ਨੈਕ ਨ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ। ਦੁਰਮਤ ਤੇ ਨਾ ਟਰੈ। ਰਹਾਉ। ਮਦ ਮਾਇਆ ਕਹਿ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਕੋ ਡਹਿਕੈ, ਅਪਨੋ ਉਦਰ ਪਰੈ। ਸੁਆਨ ਪੂਛ ਜਿਉ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਕਾਜ ਸਰੈ। ਇਹ ਪਾਤਸ਼ਾਹ ਜੀ ਨੇ ਪਾਵਨ ਬਚਨ ਬਖਸ਼ਿਆ ਹੈ। ਸਤਿਗੁਰੂ ਦੇ ਘਰ ਦਾ ਪਿਆਰ ਲੈਣ ਵਾਸਤੇ, ਮਹਾਰਾਜ ਜੀ ਦੇ ਘਰ ਦੀਆਂ ਬਾਤਾਂ ਸਾਂਝੀਆਂ ਕਰਨ ਵਾਸਤੇ ਆਓ ਮਹਾਰਾਜ ਜੀ ਪਾਸੋਂ ਖੁਸ਼ੀਆਂ ਲਈਏ। ਪਿਆਰ ਸਹਿਤ ਸਾਰੀ ਸੰਗਤ ਅਸੀਸ ਬਖਸ਼ੋ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕਿਰਪਾ ਦੇ ਘਰ ਵਿੱਚ ਆਣ ਕੇ ਬਖਸ਼ਿਸ਼ ਕਰਦੇ। ਸਭ ਤੋਂ ਪਹਿਲਾਂ ਮਹਾਰਾਜ ਜੀ ਨੇ ਜਿਹੜਾ ਮੂਲ ਰੂਪ ਹੈ, ਛੋਟੇ ਸਰੂਪ ਦੇ ਵਿੱਚ ਮੂਲ ਮੰਤਰ, ਉਹਨੂੰ ਉਚਾਰਨ ਕੀਤਾ। ਰੱਬ ਇੱਕ ਹੈ, ਇੱਕ ਰਸ ਇਸ ਸੰਸਾਰ ਦੇ ਵਿੱਚ ਵਿਆਪਕ ਹੈ, ਮਿਲੇਗਾ ਪੂਰੇ ਸਤਿਗੁਰੂ ਦੇ ਤਰਸ ਸਦਕਾ। ਫਿਰ ਮਹਾਰਾਜ ਜੀ ਕਹਿੰਦੇ ਰਾਗ ਦੇਵ ਗੰਧਾਰੀ। ਰਾਗ ਦੇਵ ਗੰਧਾਰੀ ਦੇ ਅੰਦਰ ਇਹ ਮਹਾਰਾਜ ਜੀ ਦਾ ਬਚਨ ਹੈ, ਮਹੱਲਾ ਨਾਵਾਂ। ਮਹਾਰਾਜ ਜੀ ਕਹਿੰਦੇ ਇਹ ਨੌਵੇਂ ਗੁਰਦੇਵ ਪਾਤਸ਼ਾਹ ਜੀ ਹੁਕਮ ਕਰਦੇ। ਸਾਹਿਬ ਨੇ ਅੱਗੇ ਤਰਸ ਕੀਤਾ। ਸਾਹਿਬ ਕਹਿੰਦੇ, ਯਹ ਮਨ ਨੈਕ ਨਾ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਮਹਾਰਾਜ ਜੀ ਕਹਿੰਦੇ ਇਹ ਜਿਹੜਾ ਮਨ ਹੈ ਨਾ ਸਾਡਾ, ਕਹਿੰਦੇ ਇੱਕ ਪਲ ਵਾਸਤੇ ਵੀ ਇਹ ਸਾਡੀ ਗੱਲ ਸੁਣ ਕੇ ਰਾਜੀ ਨਹੀਂ ਹੈ। ਇਹਦਾ ਬੜਾ ਬਰੀਕ ਭਾਵ ਨਿਕਲਦਾ ਆ। ਕਹਿਣ ਤੋਂ ਭਾਵ ਜਿਹੜਾ ਇਹ ਮਨ ਆ, ਇਹਨੂੰ ਕਈ ਜਨਮਾਂ ਦੀ ਮੈਲ ਲੱਗੀ ਹੋਣ ਕਰਕੇ ਇਹ ਇੰਨਾ ਜ਼ਿਆਦਾ ਮੈਲਾ ਆ ਕਿ ਇਹ ਆਪਣਾ ਪਰੇ ਪੁਰਬਲੇ ਜਨਮ ਵਾਲਾ ਸੁਭਾਅ ਛੱਡਦਾ ਨਹੀਂ ਹੈ। ਜਾਂ ਇਸ ਜਨਮ ਵਿੱਚ ਕਈ ਵਾਰੀ ਐਵੇਂ ਦੀਆਂ ਆਦਤਾਂ ਪੈ ਜਾਂਦੀਆਂ ਜਿਹੜੀਆਂ ਛੱਡੀਆਂ ਨਹੀਂ ਜਾਂਦੀਆਂ। ਇਸੇ ਲਈ ਸਾਹਿਬ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨੜੀ ਧੋਤੀ ਉਜਲੀ ਨਾ ਹੋਵੈ ਜੇ ਸੋ ਧੋਵਣ ਪਾਹੋ। ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਧੋ ਲਓ ਇਸ ਮੈਲੀ ਟਾਕੀ ਨੂੰ, ਮਹਾਰਾਜ ਜੀ ਕਹਿੰਦੇ ਇਹ ਧੋਤਿਆਂ ਸਾਫ਼ ਨਹੀਂ ਹੁੰਦੀ ਪਈ। ਤੇ ਮਹਾਰਾਜ ਨੇ ਇੱਕ ਹੋਰ ਗੱਲ ਕਹੀ, ਸਾਹਿਬ ਜੀ ਕਹਿੰਦੇ ਇਹ ਮਨ ਵਿਕਾਰੀ ਵੇੜਿਆ, ਇਹ ਜਿਹੜਾ ਮਨ ਆ ਨਾ ਇਹ ਵਿਕਾਰਾਂ ਦਾ ਬੱਝਾ ਹੋਇਆ ਆ, ਇਹ ਇੰਨਾ ਜ਼ਿਆਦਾ ਇਹਨਾਂ ਵਿੱਚ ਬੱਧਾ ਹੋਇਆ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੋ ਬਚਨ ਕਹਿਣੇ ਪਏ। ਪਹਿਲਾ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ ਤੂੰ, ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਈਆ, ਕੁਰਬਾਨ ਕੀਤਾ ਤਿਸੈ ਵਿਟੋ ਜਿਨ ਮੋਹ ਮੀਠਾ ਲਾਇਆ, ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਫਿਰ ਨਾਲ ਹੀ ਇਸ ਮਨ ਦੇ ਸੁਭਾਅ ਨੂੰ ਜਦੋਂ ਮਹਾਰਾਜ ਝਿੜਕ ਮਾਰਦੇ ਨਾ, ਨਾਲ ਹੀ ਇੱਕ ਹੋਰ ਗੱਲ ਦੱਸਦੇ, ਕਹਿੰਦੇ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਮਹਾਰਾਜ ਨੇ ਇਹ ਦੋ ਬਚਨ ਕਹੇ। ਇੱਕ ਵਾਰੀ ਕਹਿੰਦੇ ਮਨ ਚੰਚਲਾ ਵੇਖ ਆਪਣੀ ਚਤੁਰਾਈ ਛੱਡ ਦੇ, ਇੱਕ ਵਾਰੀ ਕਹਿੰਦੇ ਉਹ ਮਨ ਪਿਆਰਿਆ ਆਪਣੇ ਮਨ ਦੇ ਆ ਜਿਹੜਾ ਸੁਭਾਅ ਨਾ ਇਹ ਛੱਡ ਦੇ। ਉਹਦਾ ਕਾਰਨ ਇਹ ਹੈ, ਮਨ ਆਪਣਾ ਜਲਦੀ ਸੁਭਾਅ ਨਹੀਂ ਛੱਡਦਾ। ਕਾਰਨ ਲੰਮੇ ਸਮੇਂ ਦੀਆਂ ਆਦਤਾਂ ਨੇ, ਕਈ ਇਹਦੇ ਪਰੇ ਪੁਰਬਲੇ ਕਰਮ ਨੇ ਜਿਹੜੇ ਇਹਦੇ ਨਾਲ ਚੱਲੇ ਆਉਂਦੇ ਨੇ। ਸਾਹਿਬ ਜੀ ਕਹਿੰਦੇ ਇਹ ਮਨ ਨਾ ਜਿਹੜਾ ਮੇਰਾ, ਮਹਾਰਾਜ ਜੀ ਕਹਿੰਦੇ ਇਹ ਇੱਕ ਮਿੰਟ ਵਾਸਤੇ ਵੀ, ਨੈਕ ਕਹਿੰਦੇ ਨੇ ਨਾ ਇੱਕ, ਇੱਕ ਵੀ ਮੇਰੀ ਗੱਲ ਸੁਣ ਕੇ ਰਾਜੀ ਨਹੀਂ ਹੈ। ਯਹ ਮਨ ਨੈਕ ਨਾ ਕਹੇ ਉਹ ਕਰੈ, ਕਹਿੰਦੇ ਕਹਿੰਦੇ ਆ ਕਰਦਾ ਨਹੀਂ ਹੈ। ਕਹਿੰਦੇ ਜੀ ਤੁਸੀਂ ਕੀ ਉੱਦਮ ਕੀਤਾ ਫਿਰ ਇਹਦੇ ਵਾਸਤੇ? ਕਹਿੰਦੇ ਸੀਖ ਸਿਖਾਏ ਰਹੋ ਆਪਣੀ ਸੀ ਦੁਰਮਤ ਤੇ ਨਾ ਡਰੈ। ਕਹਿੰਦੇ ਆਪਣੇ ਵੱਲੋਂ ਇਹਨੂੰ ਸੋਹਣੀ ਸਿੱਖਿਆ ਦਿੱਤੀ ਹੈ, ਕੋਈ ਕਸਰ ਨਹੀਂ ਛੱਡੀ ਸਿੱਖਿਆ ਦੇਣ ਦੇ ਵਿੱਚ।
ਪਰ ਇਹ ਫਿਰ ਵੀ ਭੈੜੀ ਜਿਹੜੀ ਦੁਰਮਤ ਆ ਉਹਨੂੰ ਛੱਡਦਾ ਨਹੀਂ ਹੈ। ਨਾ ਛੱਡਣ ਦਾ ਇੱਕ ਕਾਰਨ ਹੈ, ਕਿਉਂਕਿ ਦੁਰਮਤ ਦੇ ਵਿੱਚ ਬੰਦੇ ਨੂੰ ਰੱਬ ਦੇ ਨਾਮ ਨਾਲੋਂ ਜ਼ਿਆਦਾ ਰਸ ਲੱਗਦਾ ਆ। ਤੇ ਇੱਕ ਹੋਰ ਗੱਲ ਆਪਾਂ ਧਿਆਨ ਵਿੱਚ ਰੱਖਿਓ, ਹੁਣ ਆਪਾਂ ਸਾਰੇ ਨਿਤਨੇਮ ਕਰਦੇ ਹਾਂ, ਸਵੇਰ ਦਾ ਕਰਦੇ ਹਾਂ, ਸ਼ਾਮ ਦਾ ਕਰਦੇ ਹਾਂ। ਆਪਣਾ ਨਿਤਨੇਮ ਕਿੰਨੇ ਚਿਰ ਦਾ ਆ? ਜੇ ਘੱਟ ਤੋਂ ਘੱਟ ਗੱਲ ਕਰੀਏ, ਉਹ ਵੀ ਰੂਹਾਂ ਨੇ ਜਿਹੜੀਆਂ 24 ਦੇ 24 ਘੰਟੇ ਸਫਲੇ ਕਰਦੀਆਂ ਨੇ, ਪਰ ਆਮ ਸਧਾਰਨ ਸਿੱਖਾਂ ਦੀ ਜੇ ਆਪਾਂ ਗੱਲ ਕਰੀਏ, ਸਵੇਰੇ ਲਗਭਗ 1 ਘੰਟੇ ਦਾ ਨਿਤਨੇਮ ਹੈ ਤੇ ਸ਼ਾਮ ਨੂੰ ਅੱਧੇ ਘੰਟੇ ਦਾ, ਪੌਣੇ ਘੰਟੇ ਦਾ ਨਿਤਨੇਮ ਆ। ਹੁਣ ਬੰਦਾ ਮੰਨ ਕੇ ਚੱਲੋ ਕੋਈ 8 ਘੰਟੇ ਸੌਂ ਰਿਹਾ ਆ ਤੇ 16 ਘੰਟੇ ਉਹਦੇ ਕੋਲ ਬਚੇ। 16 ਘੰਟਿਆਂ ਦੇ ਵਿੱਚੋਂ 2 ਘੰਟੇ ਬੰਦਾ ਰੱਬ ਦੇ ਨਾਮ ਵਾਲੇ ਪਾਸੇ ਤੇ 14 ਘੰਟੇ ਤੇ ਉਹ ਦੁਨੀਆ ਦੇ ਵਿੱਚ ਰਹਿ ਰਿਹਾ ਆ। ਹੁਣ 14 ਘੰਟੇ ਜਿੱਥੇ ਮਨ ਨੇ ਘੇਰਾ ਪਾਈ ਰੱਖਣਾ ਆ, ਉੱਥੇ 2 ਘੰਟੇ ਨੇ ਜਿਹੜੇ ਉਹ ਕਈ ਵਾਰੀ ਥੋੜੇ ਰਹਿ ਜਾਂਦੇ ਨੇ। ਗੱਲ ਨੂੰ ਸਮਝਣਾ, ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਇਹ ਵੀ ਗੱਲ ਸਾਨੂੰ ਪਤਾ ਆ, ਰੱਬ ਨੇ ਸਮਝਾਈ ਹੈ ਕਿ ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਂਸ ਤੇ ਤਾਹਿ ਉਬਾਰਾ, ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਇਹ ਗੱਲ ਠੀਕ ਹੈ, ਪਰ ਆਪਾਂ ਗੱਲ ਕਰਦੇ ਆਮ ਸਧਾਰਨ ਮੇਰੇ ਵਰਗਿਆਂ ਦੀ। ਮੈਂ ਆਪਣੀ ਗੱਲ ਕਰਾਂ, ਕਿਸੇ ਦੀ ਕਿਉਂ ਕਰਾਂ, ਪਰ ਸਾਡੀ ਗੱਲ ਨੂੰ ਸਮਝਣਾ। ਮਹਾਰਾਜ ਜੀ ਕਹਿੰਦੇ ਜੀ ਸਿੱਖਿਆ ਤੇ ਬੜੀ ਸੋਹਣੀ ਦਿੱਤੀ, ਪਰ ਇਹ ਮਨ ਸੁਣਦਾ ਨਹੀਂ ਹੈ। ਫਿਰ ਅੱਗੇ ਰਹਾਉ ਦੇ ਬੰਦ ਤੋਂ ਬਾਅਦ ਕਿਰਪਾ ਕਰਦੇ ਕਹਿੰਦੇ, ਮਦ ਮਾਇਆ ਕਹਿ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਮਹਾਰਾਜ ਜੀ ਕਹਿੰਦੇ ਇਹ ਮਾਇਆ ਦੇ ਨਸ਼ੇ ਵਿੱਚ, ਮਦ ਕਹਿੰਦੇ ਨਸ਼ੇ ਨੂੰ, ਮਾਇਆ ਦੇ ਨਸ਼ੇ ਵਿੱਚ ਇੰਨਾ ਜ਼ਿਆਦਾ ਬਾਵਰਾ ਹੋ ਗਿਆ, ਪਾਗਲ ਹੋ ਗਿਆ ਆ, ਹਰ ਜਸ ਨਹਿ ਉਚਰੈ। ਕਹਿੰਦੇ ਇਹ ਰੱਬ ਦਾ ਨਾਮ ਨਹੀਂ ਲੈਂਦਾ, ਇਹਨੂੰ ਦੁਨੀਆ ਦੀ ਮਾਇਆ ਚੰਗੀ ਲੱਗਦੀ, ਰੱਬ ਦਾ ਨਾਮ ਚੰਗਾ ਨਹੀਂ ਲੱਗਦਾਗਾ। ਇਹ ਜਪਣਾ ਹੀ ਨਹੀਂ ਚਾਹੁੰਦਾ, ਆਰਾਧਨਾ ਹੀ ਨਹੀਂ ਚਾਹੁੰਦਾ। ਸਾਹਿਬ ਫਿਰ ਕਿਰਪਾ ਕਰਕੇ ਸਮਝਾਉਂਦੇ, ਕਹਿੰਦੇ ਇਹ ਜਪਣਾ ਕਿਉਂ ਨਹੀਂ ਚਾਹੁੰਦਾ? ਵੇਖੋ, ਕੋਈ ਚੀਜ਼ ਸਾਡੇ ਘਰੇ ਪਈ ਹੋਵੇ, ਜੇ ਉਹਨੂੰ ਸਾਫ਼ ਨਾ ਨਾ ਕਰੀਏ ਤੇ ਉਹ ਚੱਲਦੀ ਨਹੀਂ ਹੈ। ਉਦਾਹਰਨ ਦੇ ਤੌਰ ਤੇ ਕੋਈ ਕਾਰ ਗੱਡੀ ਖੜੀ ਹੋਵੇ, ਉਹ ਚੱਲਦੀ ਰਵੇ ਤੇ ਘੱਟ ਖਰਾਬ ਹੁੰਦੀ ਹੈ, ਪਰ ਖੜੀ ਰਹੇ ਜ਼ਿਆਦਾ ਖਰਾਬ ਹੁੰਦੀ ਹੈ, ਕਿਉਂਕਿ ਉਹਦਾ ਸੁਭਾਅ ਉਹਨੂੰ ਬਣਾਇਆ ਹੀ ਇਸ ਤਰੀਕੇ ਨਾਲ ਗਿਆ ਵੀ ਉਹ ਚੱਲੇ। ਹੁਣ ਜਿਹੜਾ ਮਨ ਆ, ਇਹ ਮਨ ਨੂੰ ਤੁਸੀਂ ਜੇ ਚੰਗੀ ਚੀਜ਼ ਨਾ ਦਿਓਗੇ, ਇਹਨੇ ਮਾੜੀ ਆਪਣੇ ਆਪ ਲੈ ਲੈਣੀ ਆ। ਚੰਗੀਆਂ ਚੀਜ਼ਾਂ ਸਿੱਖਣ ਵਾਸਤੇ ਉਦਮ ਉਪਰਾਲਾ ਕਰਨਾ ਪੈਂਦਾ, ਮਾੜੀਆਂ ਚੀਜ਼ਾਂ ਵਾਸਤੇ ਨਹੀਂ। ਮਹਾਰਾਜ ਜੀ ਕਹਿੰਦੇ ਇਹ ਮਨ ਮਾਇਆ ਵਾਲੇ ਪਾਸੇ ਇੰਨਾ ਜ਼ਿਆਦਾ ਲੱਗਾ ਪਿਆ ਆ, ਮਹਾਰਾਜ ਜੀ ਕਹਿੰਦੇ ਇਹ ਰੱਬ ਦਾ ਨਾਮ ਤੇ ਉਚਾਰਨ ਹੀ ਨਹੀਂ ਕਰਦਾਗਾ। ਕਿਉਂ ਨਹੀਂ ਕਰਦਾ? ਇਹਦਾ ਵੀ ਇੱਕ ਕਾਰਨ ਆ। ਸਾਹਿਬ ਜੀ ਕਹਿੰਦੇ ਨੇ ਇਹ ਜਿਹੜਾ ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏ ਸੀ। ਮਹਾਰਾਜ ਜੀ ਕਹਿੰਦੇ ਇਹ ਭਾਂਡਾ ਹੀ ਇੰਨਾ ਮੈਲਾ ਆ ਕਿ ਇਹ ਧੋਤਾ ਨਹੀਂ ਜਾ ਸਕਦਾ। ਹੁਣ ਸਾਹਿਬ ਜੀ ਧੋਈਏ ਕਿਵੇਂ? ਸਾਹਿਬ ਕਹਿੰਦੇ ਏਤ ਦੁਆਰੈ ਧੋਏ ਹੱਛਾ ਹੋਏ ਸੀ, ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਮਹਾਰਾਜ ਜੀ ਕਹਿੰਦੇ ਜਦ ਰੱਬ ਦੇ ਘਰੇ ਜਾਏਗਾ, ਰੱਬ ਦੇ ਘਰੇ ਜਾਣ ਦਾ ਮਤਲਬ ਰੱਬ ਦੀ ਇਬਾਦਤ ਕਰਨੀ, ਨਾਮ ਜਪਣਾ, ਬੰਦਗੀ ਕਰਨੀ। ਕੱਲਾ ਗੇੜਾ ਕੱਢ ਕੇ ਗੁਰਦੁਆਰਿਓਂ ਆ ਜਾਣ ਨਾਲ ਕੁਛ ਨਹੀਂ ਹੋਣਾ ਜੀ। ਸਾਡੀ ਗੱਲ ਨੂੰ ਬੜੀ ਬਰੀਕੀ ਨਾਲ ਸਮਝਣਾ। ਮਹਾਰਾਜ ਜੀ ਅੱਗੇ ਕਿਰਪਾ ਕਰਦੇ, ਕਹਿੰਦੇ ਹਰ ਜਸ ਨਹਿ ਉਚਰੈ। ਫਿਰ ਕਹਿੰਦੇ ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਮਹਾਰਾਜ ਜੀ ਕਹਿੰਦੇ ਇਹ ਝੂਠ ਕਰਕੇ, ਠੱਗੀਆਂ ਕਰਕੇ ਜਗਤ ਨੂੰ ਠੱਗਦਾ ਪਿਆ ਆ ਤੇ ਆਪਣਾ ਢਿੱਡ ਭਰਨ ਨੂੰ ਫਿਰਦਾ ਵੀ ਮੇਰਾ ਢਿੱਡ ਭਰਿਆ ਜਾਏ। ਬੰਦਾ ਆਪਣੇ ਢਿੱਡ ਪਿੱਛੇ ਲੱਗਾ ਪਿਆ ਵੀ ਮੇਰਾ ਘਰ ਚੱਲ ਜਾਏ, ਮੇਰਾ ਪਰਿਵਾਰ ਚੱਲ ਜਾਏ, ਜਿਹੜੀਆਂ ਮੇਰੀਆਂ ਲੋੜਾਂ ਨੇ ਉਹ ਪੂਰੀਆਂ ਹੋ ਜਾਣ। ਫਿਰ ਸਾਹਿਬ ਕਹਿੰਦੇ ਸੁਆਨ ਪੂਛ ਜਿਉ ਹੋਏ ਨਾ ਸੂਦੋ, ਕਹਿਓ ਨਾ ਕਾਣ ਤਰੈ। ਮਹਾਰਾਜ ਜੀ ਨੇ ਇੱਕ ਉਦਾਹਰਣ ਦਿੱਤੀ। ਪੰਜਾਬੀ ਦਾ ਇੱਕ ਅਖਾਣ ਹੈ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ। ਪਤਾ ਕਿਉਂ? ਰੱਬ ਨੇ ਉਹਦੀ ਬਣਤਰ ਹੀ ਉਵੇਂ ਦੀ ਬਣਾਈ ਹੈ। ਇੱਥੇ ਮਹਾਰਾਜ ਕਹਿੰਦੇ ਇਹ ਮਨ ਦਾ ਸੁਭਾਅ ਆ, ਇਹ ਕੁੱਤੇ ਦੀ ਪੂਛ ਵਰਗਾ ਆ, ਇਹਨੂੰ ਜਿੰਨਾ ਮਰਜ਼ੀ ਸਮਝਾ ਲਈਏ ਇਹ ਸਮਝਦਾ ਨਹੀਂ ਹੈ। ਨਾ ਸਮਝਣ ਦਾ ਕਾਰਨ ਇਹ ਹੈ, ਇਹਦਾ ਜਿਹੜਾ ਸੁਭਾਅ ਚੱਲਿਆ ਆਉਂਦਾ ਉਹ ਸਹਿਜੇ ਸਹਿਜੇ ਬਦਲਦਾ ਆ। ਇੱਕ ਨਾ ਬਚਨ ਪੜ੍ਹਦੇ ਹੁੰਦੇ ਸਾਂ, ਕਹਿੰਦੇ ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਸਹਿਜੇ ਸਹਿਜੇ ਕਿਸੇ ਚੀਜ਼ ਦੀ ਭੈੜੀ ਆਦਤ ਪੈਂਦੀ ਹੈ, ਸਹਿਜੇ ਸਹਿਜੇ ਕਿਸੇ ਚੀਜ਼ ਦੀ ਆਦਤ ਛੱਡੀ ਜਾਂਦੀ ਹੈ। ਇਹ ਰੱਬ ਨੇ ਹੀ ਬਣਾਈਆਂ ਖੇਡਾਂ ਨੇ। ਸਾਹਿਬ ਕਿਰਪਾ ਕਰਦੇ, ਕਹਿੰਦੇ ਕਹੋ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਕਾਜ ਸਰੈ। ਮਹਾਰਾਜ ਜੀ ਕਹਿੰਦੇ ਸੋਹਣਿਆ, ਬੰਦਾ ਸਵਾਲ ਕਰਦਾ, ਮਹਾਰਾਜ ਜੀ ਜਦੋਂ ਸਾਡੀ ਮਨ ਨੇ ਸੁਣਨੀ ਨਹੀਂ ਕੀ ਕਰੀਏ ਫਿਰ, ਅਸੀਂ ਕਿਹੜੇ ਪਾਸੇ ਜਾਈਏ? ਮਹਾਰਾਜ ਜੀ ਕਹਿੰਦੇ ਤੈਨੂੰ ਰੱਬ ਦੇ ਘਰ ਦਾ ਰਾਹ ਦੱਸਦੇ ਆ, ਸਹੀ ਮੱਤ ਦਿਆਂਗੇ। ਸਾਹਿਬ ਜੀ ਕਹਿੰਦੇ ਤੂੰ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦੇ, ਕਿਉਂਕਿ ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਦਾਤਾਂ ਨੇ ਇਸ ਨਾਮ ਦੀ ਦਾਤ ਵਿੱਚ। ਸਾਹਿਬ ਕਹਿੰਦੇ ਕਹੋ ਨਾਨਕ ਭਜ ਰਾਮ ਨਾਮ ਨਿਤ ਜਾਤੇ ਕਾਜ ਸਰੈ। ਮਹਾਰਾਜ ਕਹਿੰਦੇ ਜਿਹੜਾ ਤੂੰ ਆਪਣਾ ਕਾਰਜ ਬਣਵਾਉਣਾ ਚਾਹੁੰਦਾ ਤੇਰਾ ਬਣਾਵਾਂਗੇ। ਪੰਜਵੇਂ ਪਾਤਸ਼ਾਹ ਨੇ ਕਿਹਾ ਸੀ ਨਾ, ਸਾਹਿਬ ਕਹਿੰਦੇ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ, ਸਰਣ ਪਰੇ ਪ੍ਰਭ ਅੰਤਰਜਾਮੀ। ਨਾਨਕ ਓਟ ਪਕਰੀ ਪ੍ਰਭ ਸੁਆਮੀ। ਮਹਾਰਾਜ ਕਹਿੰਦੇ ਤੂੰ ਜਪ ਤੇ ਸਹੀ, ਤੈਨੂੰ ਸਾਰਾ ਕੁਝ ਦਿਆਂਗੇ। ਕੀ ਚਾਹੀਦਾ, ਜੋ ਚਾਹੀਦਾ ਦੱਸ, ਤੈਨੂੰ ਦਿਆਂਗੇ। ਕਿਉਂ? ਇਸ ਨਾਮ ਦੀ ਬਰਕਤ ਦੇ ਵਿੱਚ ਸਾਰਾ ਕੁਝ ਹੀ ਹੈ। ਸਾਹਿਬ ਕਿਰਪਾ ਕਰਨ। ਆਪਾਂ ਆਹ ਜਿਹੜਾ ਮਨ ਸਾਡੀ ਗੱਲ ਨਹੀਂ ਨਾ ਸੁਣਦਾ, ਇਹਨਾਂ ਚੱਕਰਾਂ 'ਚ ਨਾ ਪਾਓ ਵੀ ਇਹ ਸਿੱਧੇ ਰਾਹ ਕਿਵੇਂ ਪਏਗਾ। ਸਿੱਧੀ ਤੇ ਸਪਸ਼ਟ ਗੱਲ ਇਹ ਹੈ, ਬਾਣੀ ਦਾ ਪੱਲਾ ਫੜ ਲਈਏ, ਨਾਮ ਦਾ ਪੱਲਾ ਫੜ ਲਈਏ, ਅਭਿਆਸ ਦਾ ਪੱਲਾ ਫੜ ਲਈਏ, ਸਾਧਨਾ ਦਾ ਪੱਲਾ ਫੜ ਲਈਏ, ਮੇਰਾ ਤੁਹਾਡਾ ਭਲਾ ਹੋਏਗਾ ਹੀ ਹੋਏਗਾ। ਸਤਿਗੁਰੂ ਕਿਰਪਾ ਕਰਨ, ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।